ਭਾਈ, ਤੁਸੀਂ ਮਦਦ ਕਰਨੀ ਹੁੰਦੀ ਹੈ ਨਾ, ਇਹੋ ਜਿਹੇ ਜਵਾਕਾਂ ਦੀ ਕਰਿਆ ਕਰੋ। ਜਿਹੜੀ ਭੈਣ ਸਾਡੀ ਨਾ ਰੋਡ ਤੇ ਬੈਠ ਕੇ ਨਾਲੇ ਤਾਂ ਮਰੂੰਡਾ ਵੇਚਦੀ ਆ, ਨਾਲੇ ਆਪਣੇ ਸਕੂਲ ਦਾ ਕੰਮ ਕਰਦੀ ਆ। ਤੇ ਭੈਣ ਕੋਲੇ ਸਾਥੋਂ ਨਾ ਮਤਲਬ ਲੰਘਿਆ ਨਹੀਂ ਜਾ ਸਕਿਆ, ਵੀ ਸਾਨੂੰ ਐਂ ਲੱਗਿਆ ਵੀ ਭੈਣ ਤੋਂ ਨਾ ਕੁਛ ਨਾ ਕੁਛ ਲਿਆ ਜਾ ਸਕੇ, ਜੋ ਆਪਣੀ ਇਹ ਰੋਜੀ ਰੋਟੀ ਲਈ ਮਿਹਨਤ ਕਰਦੀ ਆ। ਤੇ ਨਾਲੇ ਵੀਰੇ ਕਿਸੇ ਦੇ ਅੱਗੇ ਨਾ ਹੱਥ ਨਹੀਂ ਅੱਡਦੀ ਭੈਣ ਸਾਡੀ ਨਾ। ਇਹ ਮੋਗਾ ਚੌਂਕ ਆ ਜੀ, ਇਹ ਕਿਹੜਾ ਚੌਂਕ ਵੱਜਦਾ ਪੁੱਤ ਇਹ? ਲੋਹਾਰਾ ਚੌਂਕ ਦੇ ਵਿੱਚ ਆਹ ਭੈਣ ਸਾਡੀ ਬੈਠੀ ਆ ਕਿਤਾਬਾਂ ਲਈ ਆਪਣੀਆਂ। ਸਾਡੀ ਗੱਡੀ ਨੂੰ ਵੀ ਨਹੀਂ ਭੈਣ ਨੇ ਹੱਥ ਦਿੱਤਾ। ਜੋ ਵੀ ਆਉਂਦਾ ਨਾ ਤੇ ਭੈਣ ਤੋਂ ਨਾ ਲਾਜ਼ਮੀ ਮਰੂੰਡਾ, ਲੋਹਾਰਾ ਚੌਂਕ ਵੱਲੋਂ ਆਉਂਦਾ, ਜਲੰਧਰ ਬਾਈਪਾਸ ਵੱਲੋਂ ਆਉਂਦਾ ਜਾਂ ਮੋਗੇ ਵੱਲੋਂ ਆਉਂਦਾ, ਤਾਂ ਭੈਣ ਹੋਣਾਂ ਕੋਲੋਂ ਨਾ ਲਾਜ਼ਮੀ ਤੁਸੀਂ, ਅਸੀਂ ਤਾਂ ਬਾਈ ਗੁਰਜੀਤ ਨੇ ਤਾਂ ਲੈ ਲਿਆ ਮਰੂੰਡਾ, ਤਾਂ ਤੁਸੀਂ ਵੀ ਆਹ ਭੈਣ ਕੋਲੋਂ ਨਾ ਲਾਜ਼ਮੀ ਲੈ ਕੇ ਜਾਇਓ। ਆਹ ਭੈਣ ਦੀ ਸ਼ਕਲ ਦੇਖ ਲਓ, ਚੇਤੇ ਰੱਖ ਲਿਓ ਤੇ ਵੀਡੀਓ ਨਾ ਸ਼ੇਅਰ ਕਰ ਦਿਓ, ਭੈਣ ਦੀ ਹੈਲਪ ਹੋ ਸਕੇ। ਭੈਣੇ, ਕਿੰਨਵੀਂ ਚ ਪੜ੍ਹਦੀ ਆ? ਸੱਤਵੀਂ ਕਲਾਸ ਵਿੱਚ ਭੈਣ ਪੜ੍ਹਦੀ ਆ। ਤੇ ਲਾਜ਼ਮੀ ਵੀਰੇ ਭੈਣ ਤੋਂ ਨਾ ਲਾਜ਼ਮੀ ਮਰੂੰਡੇ ਲੈ ਕੇ ਜਾਇਓ। ਇਹੋ ਜਿਹੇ ਮਤਲਬ ਵੀ ਬੱਚਿਆਂ ਦੀ ਹੈਲਪ ਕਰਿਆ ਕਰੋ, ਜੋ ਆਪਣੇ ਸਮਾਜ ਲਈ ਚੰਗਾ ਕੁਛ ਕਰਨ ਦੀ ਹਿੰਮਤ ਰੱਖਦੇ ਆ। ਧੰਨਵਾਦ ਦੋਸਤੋ।